ਜਿਹਨੂੰ ਸੱਚ ਬੋਲਣ ਦੀ ਆਦਤ ਹੈ, ਉਹਨੇ ਆਪਣਾ ਨਫਾ ਨੁਕਸਾਨ ਨਹੀਂ ਦੇਖਣਾ।
ਬਿਲਕੁਲ ਜੀ।
ਉਹਨੇ ਸੱਚ ਬੋਲਣਾ ਹੀ ਬੋਲਣਾ ਹੈ, ਉਹਦਾ ਜੋ ਮਰਜ਼ੀ ਖਮਿਆਜਾ ਹਰਜਾਨਾ ਭਰਨਾ ਪਵੇ ਬੰਦੇ ਨੂੰ। ਕੁੰਵਰ ਵਿਜੇ ਪ੍ਰਤਾਪ ਵੀ ਬੇਬਾਕ ਬੋਲਣ ਵਾਲੇ ਲੀਡਰ ਨੇ।
ਜੀ, ਅੱਜ ਜਿਹੜੀ ਇਹ ਕਾਰਵਾਈ ਹੋਈ ਹੈ, ਕਿਤੇ ਨਾ ਕਿਤੇ ਸਿਆਸਤ ਦੇ ਗਲਿਆਰਿਆਂ 'ਚ ਇਹ ਵੀ ਚਰਚਾ ਹੈ ਕਿ ਬਿਕਰਮ ਸਿੰਘ ਮਜੀਠੀਏ ਦੀ ਹਮਾਇਤ ਕਰਨ ਦੀ ਸਜ਼ਾ ਵੀ ਮਿਲ ਰਹੀ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਆਮ ਆਦਮੀ ਪਾਰਟੀ ਦੀ ਤਾਲਮੇਲ ਕਮੇਟੀ ਦੇ ਵੱਲੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪੰਜ ਸਾਲ ਦੇ ਲਈ ਪਾਰਟੀ ਦੇ ਵਿੱਚੋਂ ਕੱਢਿਆ ਗਿਆ ਹੈ। ਮੈਂ ਹਾਂ ਤੁਹਾਡਾ ਆਪਣਾ ਸਹਿਯੋਗੀ ਸੁਰਿੰਦਰ ਸਹੋਤਾ। ਅੱਜ ਮੇਰੇ ਨਾਲ ਇਸ ਮੁੱਦੇ ਦੇ ਉੱਤੇ ਚਰਚਾ ਕਰਨ ਲਈ ਹਾਜ਼ਰ ਨੇ ਸੀਨੀਅਰ ਪੱਤਰਕਾਰ ਸ਼੍ਰੀ ਰਕੇਸ਼ ਕੁਮਾਰ ਲੱਕੀ ਜੀ। ਲੱਕੀ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਜੀ ਤੁਹਾਡਾ ਵੀ, ਧੰਨਵਾਦ ਹੈ।
ਲੱਕੀ ਜੀ, ਆਮ ਆਦਮੀ ਪਾਰਟੀ ਦੇ ਹਲਕਾ ਉੱਤਰੀ ਅੰਮ੍ਰਿਤਸਰ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੀ ਤਾਲਮੇਲ ਕਮੇਟੀ ਦੇ ਵੱਲੋਂ ਬੀਤੇ ਦਿਨੀ ਜਿਹੜਾ ਪਾਰਟੀ ਦੇ ਵਿੱਚੋਂ ਪੰਜ ਸਾਲ ਦੇ ਲਈ ਬਾਹਰ ਕੱਢ ਦਿੱਤਾ ਗਿਆ ਹੈ, ਤੁਸੀਂ ਇਸ ਮੁੱਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ ਸਹੋਤਾ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਨ੍ਹਾਂ ਦੀ ਛਵੀ ਇੱਕ ਇਮਾਨਦਾਰ ਆਫੀਸਰ ਔਰ ਉਸ ਤੋਂ ਬਾਅਦ ਇੱਕ ਇਮਾਨਦਾਰ ਲੀਡਰ ਦੇ ਵਜੋਂ ਜਾਣੀ ਜਾਂਦੀ ਹੈ ਲੋਕਾਂ ਦੇ ਵਿੱਚ।
ਜੀ।
ਲੋਕਾਂ ਦੇ ਵਿੱਚ ਇੱਕ ਧਾਰਨਾ ਬਣੀ ਹੈ ਕਿ ਵੀ ਬਹੁਤ ਇਮਾਨਦਾਰ, ਨੌਕਰੀ ਵੀ ਉਹਨਾਂ ਇਮਾਨਦਾਰੀ ਨਾਲ ਕੀਤੀ ਹੈ ਕਿ ਇਮਾਨਦਾਰ ਆਫੀਸਰ ਰਹੇ ਨੇ।
ਜੀ। ਜੀ।
ਔਰ ਜਦੋਂ ਦੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਆ ਔਰ ਇੱਕ ਬੇਦਾਗ ਲੀਡਰਾਂ ਵਾਂਗ ਉਹਨਾਂ ਨੇ ਕੰਮ ਕੀਤਾ ਔਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਣਾ, ਇਹ ਬਹੁਤ ਮੰਦਭਾਗੀ ਘਟਨਾ ਇੱਕ ਦੇਖਣ ਦੇ ਵਿੱਚ ਆ ਰਹੀ ਹੈ ਕਿ ਇਸ ਤਰ੍ਹਾਂ ਲੱਗਦਾ ਹੈ ਕਿ ਸਮਾਜ ਦੇ ਵਿੱਚ ਸੱਚ ਬੋਲਣ ਵਾਲੇ ਲੋਕਾਂ ਨੂੰ ਕੋਈ ਵੀ ਪਾਰਟੀ ਹੈ ਜਿਹੜੀ, ਉਹ ਬਰਦਾਸ਼ਤ ਨਹੀਂ ਕਰ ਸਕਦੀ।
ਜੀ। ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਜਦ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀ ਤਾਂ ਲੋਕਾਂ ਦੇ ਵਿੱਚ ਇੱਕ ਅਜਿਹਾ ਚਿਹਰਾ, ਇੱਕ ਅਜਿਹੀ ਆਸ ਸੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਸ ਪਾਰਟੀ ਦੇ ਵਿੱਚ ਨੇ ਤਾਂ ਉਹ ਪਾਰਟੀ ਜਿਹੜਾ ਪੰਜਾਬੀਆਂ ਦਾ ਭਲਾ ਕਰੇਗੀ, ਪੰਜਾਬੀਅਤ ਦੀ ਜਿਹੜੀ ਭਲਾਈ ਦੇ ਲਈ ਵੱਡੇ ਕੰਮ ਕਰੇਗੀ।
ਜੀ।
ਪਰ ਜਦੋਂ ਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਵਿਧਾਇਕ ਬਣੇ ਨੇ ਜਾਂ ਜਦੋਂ ਦੀ ਇਹ ਸਰਕਾਰ ਬਣੀ ਹੈ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਖੂੰਜੇ ਲਾ ਦਿੱਤੇ ਗਏ। ਇਹਦਾ ਵੱਡਾ ਕਾਰਨ ਕੀ ਮੰਨਦੇ ਹੋ?
ਦੇਖੋ, ਬੇਬਾਕ ਬੋਲਣ ਵਾਲੇ ਲੀਡਰਾਂ ਨੂੰ ਪਾਰਟੀਆਂ ਦੇ ਵਿੱਚ ਹਮੇਸ਼ਾ ਖੂੰਜੇ ਹੀ ਲਗਾਇਆ ਜਾਂਦਾ, ਕਿਉਂਕਿ ਸਾਡੇ ਹਿਸਾਬ ਦੇ ਨਾਲ ਦੇਖੋ, ਮਤਲਬ ਛੋਟੀ ਸੋਚ ਹੈ ਸਾਡੀ, ਅਸੀਂ ਕਿਹੜਾ ਇੰਨੇ ਜਾਣਕਾਰ ਲੋਕ ਆ ਪੋਲਿਟਿਕਸ ਬਾਰੇ, ਕਿ ਬੇਬਾਕ ਬੋਲਣ ਵਾਲੇ ਨੂੰ ਖੁੱਡੇ ਲਾਈਨ ਲਾ ਕੇ ਰੱਖਿਆ ਜਾਂਦਾ ਹੈ, ਕਿਉਂਕਿ ਹਰ ਕੋਈ ਇੱਥੇ ਗੱਦੀਆਂ ਦਾ ਭੁੱਖਾ, ਕੁਰਸੀਆਂ ਦਾ ਭੁੱਖਾ, ਕਿ ਵੀ ਇਹ ਤੇ ਬਹੁਤ ਜ਼ਿਆਦਾ ਨੌਲੇਜ ਰੱਖਦੇ ਆ, ਲੋਕਾਂ ਦੇ ਵਿੱਚ ਇਹਨਾਂ ਦੀ ਅੱਛੀ ਛਵੀ ਬਣੀ ਆ, ਜੇ ਇਹਨਾਂ ਨੂੰ ਅੱਗੇ ਲਗਾ ਦਿੱਤਾ ਤੇ ਫਿਰ ਇਹ ਨਾ ਹੋਵੇ ਕਿ ਵੀ ਅਸੀਂ ਫਾਡੀ ਰਹਿ ਜਾਈਏ।
ਜੀ। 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 ਜੀ ਬਿਲਕੁਲ। ਜੀ। ਜੀ।
ਕਿ ਸਾਡੀ ਵਾਰੀ ਨਿਕਲ ਜਾਵੇ ਹੱਥੋਂ। ਇਸ ਕਰਕੇ ਦੇਖੋ, ਜਦੋਂ ਆਮ ਆਦਮੀ ਪਾਰਟੀ ਦੀ ਇਲੈਕਸ਼ਨ ਹੋਈ ਹੈ, ਆਮ ਆਦਮੀ ਪਾਰਟੀ ਨੇ ਇੱਕ ਇਹਨਾਂ ਨੂੰ ਆਪਣਾ ਚਿਹਰਾ ਬਣਾ ਕੇ, ਆਈਕਨ ਬਣਾ ਕੇ ਸਾਰੇ ਪੰਜਾਬ ਦੇ ਵਿੱਚ, ਨਾ ਕਿ ਅੰਮ੍ਰਿਤਸਰ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਆਪਣੇ ਹੋਰਡਿੰਗ ਦੇ ਉੱਤੇ, ਆਪਣੇ ਪੋਸਟਰਾਂ ਦੇ ਉੱਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਬੇਟਾ ਕਹਿ ਕੇ ਕਿ ਇਹ ਇੱਕ ਹਿੰਦੂ ਹੁੰਦੇ ਹੋਏ ਵੀ ਇੱਕ ਸੱਚੇ ਸਿੱਖ ਵਾਂਗੂ ਬੇਅਦਬੀ ਦੇ ਕਾਂਡਾਂ ਨੂੰ ਲੈ ਕੇ ਔਰ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਗੁਰੂ ਸਾਹਿਬ ਦੀਆਂ ਪਰੰਪਰਾਵਾਂ ਤੇ ਚੱਲਣ ਦੀਆਂ ਉਹ ਗੱਲਾਂ ਕਰਦੇ ਸੀਗੇ।
ਜੀ ਜੀ ਬਿਲਕੁਲ। ਜੀ ਜੀ ਜੀ।
ਉਹਨਾਂ ਗੱਲਾਂ ਨੂੰ ਦੇਖਦੇ ਹੋਏ ਇਹਨਾਂ ਦੇ ਚਿਹਰੇ ਨੂੰ ਅੱਗੇ ਰੱਖ ਕੇ ਆਮ ਆਦਮੀ ਪਾਰਟੀ ਚੁਣਾਵ ਜਿੱਤੀ ਹੈ।
ਜੀ।
ਔਰ ਸਰਕਾਰ ਬਣਨ ਤੋਂ ਬਾਅਦ ਉਹੀ ਗੱਲ ਕਿ ਵੀ ਆਪਣਾ ਮਤਲਬ ਕੱਢਿਆ ਤੇ ਬਾਅਦ ਵਿੱਚ ਤੂੰ ਕੌਣ ਤੇ ਮੈਂ ਕੌਣ, ਆਪਣਾ ਮਤਲਬ ਕੱਢ ਕੇ ਜਦੋਂ ਜਿੱਤ ਗਏ, ਸਰਕਾਰ ਬਣ ਗਈ, ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਕੇਜਰੀਵਾਲ ਹੋਣਾਂ ਨੇ ਬਣਾਇਆ ਔਰ ਕੁੰਵਰ ਵਿਜੇ ਪ੍ਰਤਾਪ ਵਰਗੇ ਇੱਕ ਸੀਨੀਅਰ ਲੀਡਰ ਲਗਾ ਲਓ, ਆਫੀਸਰ ਮੂੰਹੋਂ ਨਿਕਲਦਾ ਬਾਰ-ਬਾਰ ਕਿ ਸੀਨੀਅਰ ਆਫੀਸਰ ਔਰ ਸੀਨੀਅਰ ਲੀਡਰ, ਉਹਨਾਂ ਨੂੰ ਖੁੱਡੇ ਲਾਈਨ ਲਗਾ ਦਿੱਤਾ, ਯਾਨੀ ਕਿ ਜੋ ਉਹਨਾਂ ਦਾ ਹੱਕ ਬਣਦਾ ਸੀ ਇੱਕ ਮੰਤਰੀ ਪਦ ਦਾ, ਉਹ ਵੀ ਨਹੀਂ ਉਹਨਾਂ ਨੂੰ ਦਿੱਤਾ।
ਜੀ, ਬਿਲਕੁਲ ਬਿਲਕੁਲ। ਜੀ। ਜੀ ਭਗਵੰਤ ਮਾਨ ਸਾਹਿਬ ਤੇ ਅਕਸਰ ਹੀ ਗੱਲਾਂ ਕਰਦੇ ਸੀ ਕਿ ਮੈਂ ਸੱਚ ਦੇ ਉੱਤੇ ਪਹਿਰਾ ਦੇਣ ਵਾਲਾ ਵਾਂ, ਮੈਂ ਸੱਚ ਦੀਆਂ ਗੱਲਾਂ ਕਰਾਂਗਾ ਔਰ ਸੱਚ ਨੂੰ ਕਦੀ ਦੱਬਣ ਨਹੀਂ ਦੇਵਾਂਗਾ। ਪਰ ਜੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਗੱਲ ਕਰੀਏ ਤਾਂ ਜਦੋਂ ਉਹ ਆਈਜੀ ਸੀ, ਕਿਉਂਕਿ ਤੁਸੀਂ ਅਫਸਰ ਦੀ ਗੱਲ ਕੀਤੀ, ਜਦੋਂ ਆਈਜੀ ਸੀ ਪੰਜਾਬ ਪੁਲਿਸ ਦੇ ਵਿੱਚ, ਤਾਂ ਲੋਕਾਂ ਦੇ ਵਿੱਚ ਜਿਹੜੇ ਗੁੰਡਾ ਅਨਸਰ ਸੀ ਜਾਂ ਜਿਹੜੇ ਨਸ਼ੇ ਦੇ ਤਸਕਰ ਸੀ, ਉਹਨਾਂ ਦਾ ਦਹਿਸ਼ਤ ਸੀ, ਇੱਕ ਡਰ ਸੀ ਕਿ ਕਿਉਂਕਿ ਜਿੱਥੇ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਜਾਂਦੇ ਸੀ ਉਹ ਵੱਡੀ ਕਾਰਵਾਈ ਕਰਦੇ ਸੀ। ਸਿਆਸਤ ਵਿੱਚ ਆਉਣ ਤੋਂ ਬਾਅਦ ਵੀ ਲੋਕਾਂ ਦੇ ਵਿੱਚ ਇਹ ਬੜਾ ਹੀ ਆਸ਼ਾ ਸੀ ਕਿ ਕੁੰਵਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਇੱਕ ਵੱਡਾ ਅਹੁਦਾ ਦਿੱਤਾ ਜਾਏਗਾ ਔਰ ਲੋਕ ਤਾਂ ਇੱਥੋਂ ਤੱਕ ਸੋਚਦੇ ਸੀ ਕਿ ਜਿਹੜਾ ਪੰਜਾਬ ਦਾ ਸਾਰਾ ਹੀ ਗ੍ਰਹਿ ਮੰਤਰਾਲਾ ਹੈ, ਸਾਰਾ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਏਗਾ, ਪਰ ਇਦਾਂ ਦਾ ਕੁਝ ਨਹੀਂ ਹੋਇਆ।
ਜੀ।
ਅੱਜ ਜਿਹੜੀ ਇਹ ਕਾਰਵਾਈ ਹੋਈ ਹੈ, ਕਿਤੇ ਨਾ ਕਿਤੇ ਸਿਆਸਤ ਦੇ ਗਲਿਆਰਿਆਂ 'ਚ ਇਹ ਵੀ ਚਰਚਾ ਹੈ ਕਿ ਬਿਕਰਮ ਸਿੰਘ ਮਜੀਠੀਏ ਦੀ ਹਮਾਇਤ ਕਰਨ ਦੀ ਸਜ਼ਾ ਵੀ ਮਿਲ ਰਹੀ ਹੈ।
ਕੋਈ ਵੱਡੀ ਗੱਲ ਨਹੀਂ ਹੈ ਜੀ। ਦੇਖੋ, ਸੱਚਾ ਬੰਦਾ ਹੈ, ਉਹ ਕਦੀ ਪਾਰਟੀਬਾਜ਼ੀ ਨਹੀਂ ਦੇਖਦਾ।
ਜੀ।
ਉਹਨੇ ਹਰ ਧੱਕੇਸ਼ਾਹੀ ਦੇ ਖਿਲਾਫ ਆਪਣਾ, ਉਹਨਾਂ ਕੋਲ ਰਿਹਾ ਹੀ ਨਹੀਂ ਜਾਂਦਾ।
ਜੀ।
ਕੋਈ ਵੀ ਸਮਾਜ ਦੇ ਵਿੱਚ ਸੱਚਾ ਬੰਦਾ ਦੇਖ ਲਓ, ਜਿਹਨੂੰ ਸੱਚ ਬੋਲਣ ਦੀ ਆਦਤ ਹੈ, ਉਹਨੇ ਆਪਣਾ ਨਫਾ ਨੁਕਸਾਨ ਨਹੀਂ ਦੇਖਣਾ।
ਬਿਲਕੁਲ ਜੀ।
ਉਹਨੇ ਸੱਚ ਬੋਲਣਾ ਹੀ ਬੋਲਣਾ ਹੈ, ਉਹਦਾ ਜੋ ਮਰਜ਼ੀ ਖਮਿਆਜਾ ਹਰਜਾਨਾ ਭਰਨਾ ਪਵੇ ਬੰਦੇ ਨੂੰ। ਕੁੰਵਰ ਵਿਜੇ ਪ੍ਰਤਾਪ ਵੀ ਬੇਬਾਕ ਬੋਲਣ ਵਾਲੇ ਲੀਡਰ ਨੇ।
ਜੀ।
ਔਰ ਠੀਕ ਹੈ, ਬਿਕਰਮ ਮਜੀਠੀਆ ਦੇ ਖਿਲਾਫ ਇੰਨੀ ਦੇਰ ਤੋਂ ਕਾਂਗਰਸ ਪਾਰਟੀ ਨੇ ਵੀ ਪਹਿਲਾਂ ਪਰਚਾ ਦਰਜ ਕਰਾਇਆ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਵੀ ਜੇਲ੍ਹਾਂ ਦੇ ਵਿੱਚ ਰੱਖਿਆ, ਜੋ ਕੁਝ ਵੀ ਹੋਇਆ ਤੁਸੀਂ ਦੇਖਦੇ ਹੋ।
ਜੀ। ਜੀ ਬਿਲਕੁਲ।
ਔਰ ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਮੂੰਹ ਦੀ ਖਾਣੀ ਪਈ ਇਹਨਾਂ ਨੂੰ, ਠੀਕ ਹੈ।
ਜੀ।
ਔਰ ਅੱਜ ਜਿਸ ਤਰ੍ਹਾਂ ਉਹਨਾਂ ਨੂੰ ਫੇਰ ਗ੍ਰਿਫਤਾਰ ਕਰਕੇ ਅੰਦਰ ਸੁੱਟਿਆ ਗਿਆ, ਤੇ ਉਹ ਕੁੰਵਰ ਵਿਜੇ ਪ੍ਰਤਾਪ ਜੀ ਦਾ ਬਿਲਕੁਲ ਕਹਿਣਾ ਜਾਇਜ਼ ਹੈ ਕਿ ਵੀ ਇਹ ਤੇ ਇੱਕ ਬਦਲਾਖੋਰੀ ਦੀ ਨੀਤੀ ਅਪਣਾਈ ਜਾ ਰਹੀ ਹੈ ਕਿ ਵੀ ਪਹਿਲਾਂ ਚੱਲਦੇ ਕੇਸਾਂ ਦੇ ਵਿੱਚ ਜਿਹੜੀ ਚ ਅਸੀਂ ਮਾਰ ਖਾ ਚੁੱਕੇ ਹਾਂ, ਤੇ ਹੁਣ ਕਿਹੜੇ ਲੈਵਲ ਤੇ ਲਿਆ ਕੇ ਉਹਨਾਂ ਨੂੰ ਆਪਾਂ ਗ੍ਰਿਫਤਾਰ ਕਰ ਰਹੇ ਹਾਂ।
ਜੀ। ਜੀ। ਜੀ ਬਿਲਕੁਲ ਬਿਲਕੁਲ।
ਉਹ ਸੱਚ ਬੋਲਿਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ। ਔਰ ਅੱਜ ਕੱਲ ਕਲਯੁੱਗ ਦੇ ਵਿੱਚ ਦੇਖੋ, ਸੱਚੇ ਬੰਦੇ ਦਾ ਕੋਈ ਜ਼ਮਾਨਾ ਨਹੀਂ ਆ, ਸੱਚ ਬੋਲਣ ਵਾਲੇ ਦਾ ਹਸ਼ਰ ਇਹੋ ਹੀ ਹੁੰਦਾ ਰਹੇਗਾ ਕਲਯੁੱਗ ਦੇ ਵਿੱਚ।
ਲੱਕੀ ਜੀ, ਇੱਕ ਪੱਤਰਕਾਰ ਹੋਣ ਦੇ ਨਾਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਜਿਹੜਾ ਸਮਾਜਿਕ ਤੌਰ ਤੇ ਗ੍ਰਾਫ ਆ, ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜੀ ਉਹਨਾਂ ਦੀ ਛਵੀ ਆ, ਉਹ ਬੜੀ ਵੱਡੀ ਆ। ਮੈਂ ਕਹਿੰਦਾ ਕਿ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਨਾਂ ਜੁੜਦਾ ਹੈ ਤਾਂ ਉਹਨਾਂ ਦੇ ਪਿੱਛੇ ਬੇਬਾਕ, ਸੱਚਾ, ਇਮਾਨਦਾਰ, ਇਹੋ ਜਿਹੇ ਸ਼ਬਦ ਆਪਣੇ ਆਪ ਜੁੜਦੇ ਜਾਂਦੇ ਨੇ।
ਜੀ
ਤੇ ਲੱਕੀ ਜੀ, ਇਸ ਘਟਨਾ ਤੋਂ ਬਾਅਦ ਜਿਹੜਾ ਇੱਕ ਉਹਨਾਂ ਦਾ ਮੈਸੇਜ ਵੀ ਆਇਆ ਹੈ ਫੇਸਬੁੱਕ ਦੇ ਉੱਤੇ, ਉਹਨਾਂ ਨੇ ਇੱਕ ਜਿਹੜੀ ਹੈ ਗੁਰਬਾਣੀ ਦੀ ਤੁਕ ਸਾਂਝੀ ਕੀਤੀ ਹੈ, ਤਾਂ ਕੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣ ਕਿੱਦਾਂ ਦੀ ਕਾਰਵਾਈ ਅੱਗੇ ਕਰਨਗੇ? ਤੁਹਾਨੂੰ ਲੱਗਦਾ ਹੈ ਕਿ ਕੁਝ ਨਵਾਂ ਫੇਰ ਬਦਲ ਪੰਜਾਬ ਦੀ ਸਿਆਸਤ ਵਿੱਚ ਹੋਣ ਜਾ ਰਿਹਾ?
ਬਿਲਕੁਲ ਜੀ, ਕੋਈ ਸ਼ੱਕ ਨਹੀਂ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਦੇਖੋ ਆਪਣੀ ਪਾਰਟੀ ਦੇ ਵਿੱਚ ਹੋ ਕੇ, ਆਮ ਆਦਮੀ ਪਾਰਟੀ ਦੇ ਵਿੱਚ ਹੋ ਕੇ ਅਗਰ ਕੁਝ ਗਲਤ ਹੋ ਰਿਹਾ ਸੀ ਤੇ ਉਹਦੇ ਬਰਖਲਾਫ ਵੀ ਬੇਬਾਕ ਬੋਲਦੇ ਸੀ।
ਜੀ ਜੀ
ਹੁਣ ਤੇ ਉਹਨਾਂ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ ਤੇ ਇਸ ਲਈ ਉਹ ਚੁੱਪ ਕਰਕੇ ਬੈਠਣ ਵਾਲੇ ਨਹੀਂ ਹੈ।
ਜੀ
ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਦਾ ਕੋਈ ਨਾ ਕੋਈ ਆਪਾਂ ਨੂੰ ਬਹੁਤ ਵੱਡਾ ਰਿਜ਼ਲਟ, ਫੇਰ ਬਦਲ ਕੁਛ ਨਾ ਕੁਛ ਦੇਖਣ ਨੂੰ ਮਿਲੇਗਾ।
ਜੀ। ਆਖਰੀ ਸਵਾਲ ਮੈਂ ਇਹ ਕਰਾਂਗਾ ਲੱਕੀ ਜੀ, ਪੰਜਾਬ ਦੀ ਸਥਿਤੀ, ਪੰਜਾਬ ਦੇ ਹਾਲਾਤ ਜੋ ਇਸ ਵੇਲੇ ਬਣੇ ਪਏ ਆ, ਲੋਕਾਂ ਦੀਆਂ ਜਿਹੜੀਆਂ ਉਹ ਚਾਹੇ ਮੰਗਾਂ ਨੇ ਜਾਂ ਲੋਕਾਂ ਦੀਆਂ ਇੱਛਾਵਾਂ ਨੇ ਜੋ ਪੰਜਾਬ ਸਰਕਾਰ ਨੂੰ ਲੈ ਕੇ ਸੀ, ਜੋ ਜਦੋਂ ਸਿਆਸਤ ਸੱਤਾ 'ਚ ਆਉਣ ਤੋਂ ਪਹਿਲਾਂ, ਉਹ ਅਜੇ ਤੱਕ ਪੂਰੀਆਂ ਨਹੀਂ ਹੋਈਆਂ। ਤੇ ਕੁਵੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਆ, ਉਹ ਜਿਸ ਤਰੀਕੇ ਨਾਲ ਇੱਕ ਐਕਸ਼ਨ ਹੀਰੋ ਦੇ ਵਾਂਗ ਆਏ ਸਨ ਇਸ ਪਾਰਟੀ ਦੇ ਵਿੱਚ, ਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਵੀ ਜਿਹੜਾ ਵਾ ਉਹ ਐਕਸ਼ਨ ਦੇਖਣ ਨੂੰ ਮਿਲਿਆ ਨਹੀਂ। ਉਹਦਾ ਵੱਡਾ ਕਾਰਨ ਸੀ ਕਿ ਆਮ ਆਦਮੀ ਪਾਰਟੀ ਨੇ ਇੱਕ ਹਿਸਾਬ ਦੇ ਜਿੱਦਾਂ ਕਿਸੇ ਪੰਛੀ ਦੇ ਖੰਭ ਕੁਤਰ ਕੇ ਰੱਖ ਦਈਦੇ, ਉਸ ਤਰੀਕੇ ਨਾਲ ਉਹਨਾਂ ਨੂੰ ਇੱਕ ਜਗ੍ਹਾ ਤੇ ਰੱਖ ਦਿੱਤਾ।
ਬਿਲਕੁਲ
ਸੋ ਹੁਣ ਕੁੰਵਰ ਵਿਜੇ ਪ੍ਰਤਾਪ ਕੋ ਤੁਹਾਨੂੰ ਲੱਗਦਾ ਹੈ ਕਿ ਇੱਕ ਮੌਕਾ ਹੈ ਉਹਨਾਂ ਦੇ ਕੋਲ ਕਿ ਉਹ ਇੱਕਦਮ ਆਜ਼ਾਦ ਹੋ ਕੇ ਜਿਹੜਾ ਅੱਗੇ ਆਪਣੀ ਆਵਾਜ਼ ਨੂੰ, ਜਿਹੜੀ ਉਹਨਾਂ ਦੀ ਬੁਲੰਦ ਆਵਾਜ਼ ਹੈ, ਉਹਨੂੰ ਆਮ ਪੰਜਾਬ ਦੀ ਜਨਤਾ ਦੇ ਵਿੱਚ ਰੱਖ ਸਕਦੇ?
ਬਿਲਕੁਲ ਜੀ, ਕੋਈ ਇਹਦੇ ਵਿੱਚ ਸ਼ੱਕ ਵਾਲੀ ਗੱਲ ਨਹੀਂ ਹੈ ਕਿ ਉਹ ਆਪਣੀ ਗੱਲ ਹੈ ਜਿਹੜੀ ਉਹ ਲੋਕਾਂ ਤੱਕ ਲੈ ਕੇ ਵੀ ਜਾਣਗੇ। ਔਰ ਦੂਸਰੀ ਗੱਲ ਇਹ ਹੈ ਸਭ ਤੋਂ ਵੱਡੀ ਸੋਤਾ ਜੀ ਕਿ ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਠੀਕ ਹੈ।
ਜੀ ਜੀ ਬਿਲਕੁਲ।
ਲੋਕਾਂ ਦੇ ਕੋਲ ਇੱਕ ਆਪਸ਼ਨ ਨਹੀਂ ਆ ਕਿ ਇੱਕ ਚੁਣੀ ਹੋਈ ਸਰਕਾਰ ਨੂੰ ਕਿ ਜਦੋਂ ਉਹ ਆਪਣੇ ਵਾਅਦੇ ਪੂਰੇ ਨਾ ਕਰ ਸਕੇ, ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ ਉਹਨਾਂ ਚੀਜ਼ਾਂ ਦੇ ਉੱਪਰ ਖਰਾ ਨਾ ਉਤਰ ਸਕਣ, ਤੇ ਲੋਕਾਂ ਦੇ ਕੋਲ ਕੋਈ ਐਸੀ ਆਪਸ਼ਨ ਨਹੀਂ ਆ ਕਿ ਉਹਨਾਂ ਨੂੰ ਉਤਾਰ ਕੇ ਸੀਟ ਤੋਂ ਥੱਲੇ ਕਰ ਦਿੱਤਾ ਜਾ ਸਕੇ, ਠੀਕ ਹੈ।
ਜੀ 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 ਬਿਲਕੁਲ।
ਇਸ ਲਈ ਲੋਕਾਂ ਨੂੰ ਪੰਜ ਸਾਲ ਵੇਟ ਕਰਨੀ ਪੈਂਦੀ ਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਇੱਕ ਬੇਦਾਗ ਇਮਾਨਦਾਰ ਛਵੀ ਵਾਲੇ ਨੇਤਾ ਨੇ, ਉਹਨਾਂ ਨੂੰ ਤੇ ਪੰਜ ਸਾਲ ਦੇ ਲਈ ਪਾਰਟੀ ਦੇ ਵਿੱਚੋਂ ਬਿਨਾਂ ਗੱਲ ਤੋਂ ਕੱਢ ਦਿੱਤਾ ਗਿਆ।
ਜੀ ਜੀ
ਔਰ ਦੂਸਰੇ ਪਾਸੇ ਐਮਐਲਏ ਬਲਕਾਰ ਸਿੰਘ ਲਗਾ ਲਓ, ਵਿਜੇ ਸਿੰਗਲਾ ਲਗਾ ਲਓ, ਬਠਿੰਡੇ ਤੋਂ ਰਤਨ ਜਿਹੜੇ ਅੰਮ੍ਰਿਤ ਰਤਨ ਉਹ ਲਗਾ ਲਓ, ਉਧਰੋਂ ਹੋਰ ਜਿਹੜੇ ਫਾਜ਼ਿਲਕਾ ਵਾਲੀ ਸਾਈਡ ਤੇ ਮਾਨਸਾ ਰੋਡ ਤੇ ਛੇ ਕਿੱਲਿਆਂ 'ਚ ਕੋਠੀ ਬਣ ਰਹੀ ਆ, ਹੋਰ ਡਾਕਟਰ ਰਵਜੋਤ ਸਿੰਘ ਦੀਆਂ ਵੀਡੀਓ ਅਸ਼ਲੀਲ ਵਾਇਰਲ ਹੋਣੀਆਂ, ਇਸ ਤਰ੍ਹਾਂ ਦੇ ਕੰਮ ਜਿਹੜੇ ਹੋਏ ਆ, ਉਹਨਾਂ ਦੇ ਖਿਲਾਫ ਮਾਨ ਸਾਹਿਬ ਕੋਈ ਕਾਰਵਾਈ ਨਹੀਂ ਕਰ ਰਹੇ।
ਜੀ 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 ਜੀ। ਜੀ ਜੀ।
ਠੀਕ ਹੈ, ਔਰ ਇੱਕ ਇਮਾਨਦਾਰ ਬੰਦੇ ਨੂੰ ਉਤਾਰ ਕੇ ਆਪਾਂ ਸਾਈਡ ਤੇ ਕਰ ਰਹੇ ਆ, ਔਰ ਲੋਕ ਬਹੁਤ ਸਿਆਣੇ ਆ, ਲੋਕ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਨਗੇ।
ਸੋ ਇਹ ਸਨ ਮੇਰੇ ਨਾਲ ਸੀਨੀਅਰ ਪੱਤਰਕਾਰ ਰਕੇਸ਼ ਕੁਮਾਰ ਲੱਕੀ ਜੀ। ਸੋ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਨਾਲ ਬੇਇਨਸਾਫੀ ਹੋਈ ਹੈ, ਧੱਕਾ ਹੋਇਆ ਹੈ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਔਰ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਕਮੈਂਟ ਕਰਨਾ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।